ਸ਼ਨੀਵਾਰ ਦੀ ਅੱਧੀ ਰਾਤ ਆ ਤੇ ਮਤਲਬ ਐਤਵਾਰ ਚੜ੍ਹਨ ਵਾਲਾ ਆ, ਦੋ ਚਾਰ ਮਿੰਟ ਹੋਣੇ ਜਾਂ ਹਨਾ ਇੰਨੇ ਕੁ ਲਗਭਗ ਹੋਣਾ। ਪਰ ਸੰਗਤ ਦੇਖੋ, ਉਤਸ਼ਾਹ, ਸੇਵਾ ਦੇਖੋ, ਕੋਈ ਸੇਵਾ ਕਰਦਾ ਤੇ ਆਹ ਤੁਹਾਨੂੰ ਦਿਖਾ ਦਿੰਦੇ ਸਾਰੇ ਆਹ ਨੌਜਵਾਨ ਮੁੰਡੇ ਆ ਸੇਵਾ ਕਰਦੇ ਨਾਲ ਨਾਲ। ਤੇ ਮੈਂ ਬਹੁਤ ਅੱਗੇ ਆ ਗਿਆ, ਇੱਧਰ ਤੁਹਾਨੂੰ ਦਿਖਾ ਦਿੰਦਾ। ਉਹ ਦੇਖੋ, ਤੇ ਇੱਧਰ ਦੇਖੋ, ਉਹ ਗੁਰੂ ਘਰ ਰਹਿ ਗਿਆ। ਇੱਥੇ ਤੱਕ ਦੇਖੋ ਸੰਗਤ ਹੀ ਸੰਗਤ, ਸੇਵਾ ਹੀ ਸੇਵਾ। ਅਹ ਬਾਬਾ ਜੀ ਹੁਣੀ ਇੱਧਰ ਵੀ ਲੱਗੇ ਆ। ਤੇ ਤੁਹਾਨੂੰ ਅੱਗੇ ਤੱਕ ਦਿਖਾਲਦੇ ਆ ਨੌਜਵਾਨ ਜਿੱਦਾਂ ਵੀਰ ਆ ਦੇਖੋ, ਇਹ ਜਿਹੜਾ ਐਤਵਾਰ ਨੂੰ ਸਵੇਰ ਨੂੰ ਚੁਪਹਿਰਾ ਸਾਹਿਬ ਹੁੰਦਾ ਆ, ਉਹਦੇ ਲਈ ਸੰਗਤ ਇੱਧਰ ਤਿਆਰੀ ਕਰ ਰਹੀ ਆ ਜਿਹੜੀ ਸੰਗਤ ਨੇ ਆਉਣਾ, ਕਿਉਂਕਿ ਇੱਥੇ ਤਾਂ ਵੀ ਸੰਗਤ ਸਾਰੇ ਬੈਠੀ ਹੁੰਦੀ ਹੈ ਨਾ ਸਵੇਰ ਨੂੰ। ਤੇ ਇਹ ਉਹ ਸੇਵਾਦਾਰ ਆ ਜਿਹੜੇ ਸਵੇਰ ਨੂੰ ਜਿਹੜੀ ਐਤਵਾਰ ਨੂੰ ਚੁਪਹਿਰਾ ਸਾਹਿਬ ਸੰਗਤ ਆਉਣ ਵਾਲੀ ਆ ਨਾ, ਉਹਨਾਂ ਦੇ ਲਈ ਜਿਹੜਾ ਮਤਲਬ ਇਹ ਸਫਾਈਆਂ ਕਰਦੇ ਆ। ਵੀ ਆਹ ਦੇਖੋ ਮਿੱਟੀ ਦਾ ਗੱਡੀਆਂ ਲੰਘ ਲੰਘ ਕੇ ਪਈ ਹੁੰਦੀ ਨਾ, ਸਵੇਰ ਨੂੰ ਇਸ ਥਾਂ ਉੱਤੇ ਸੰਗਤ ਨੇ ਬਹਿਣਾ, ਇਸ ਲਈ ਸਾਫ਼ ਸਫਾਈ ਦਾ ਜਿਹੜਾ ਪੂਰਾ ਜਿੱਦਾਂ ਮਤਲਬ ਇਸ ਵੇਲੇ ਨੌਜਵਾਨ ਜਿੱਦਾਂ ਮਤਲਬ ਮੂਹਰੇ ਹੋ ਕੇ ਸੇਵਾ ਕਰ ਰਿਹਾ ਨਾ। ਇਸ ਵੇਲੇ ਅਸੀਂ ਮੈਂ ਤੁਹਾਨੂੰ ਦਿਖਾਲ ਵੀ ਦਿੰਦੇ ਹਾਂ। ਇੱਧਰ ਦੇਖੋ, ਇਸ ਵੇਲੇ ਅਸੀਂ ਸ਼ਹੀਦਾਂ ਸਾਹਿਬ ਦੇ ਜਿੱਦਾਂ ਜਿੱਥੇ ਇੱਥੇ ਜੋੜਾ ਘਰ ਹੁੰਦਾ ਸਵੇਰ ਨੂੰ, ਇੱਥੇ ਲੰਗਰ ਵੀ ਲੱਗਾ ਹੁੰਦਾ ਚਾਹ ਦਾ। ਇਹ ਉਹ ਥਾਂ ਆ ਜਿੱਥੇ ਚਾਹ ਦਾ ਲੰਗਰ ਲੱਗਾ ਹੁੰਦਾ ਤੇ ਆਪਾਂ ਉੱਥੇ ਖੜੇ ਆ ਇਸ ਵੇਲੇ। ਇੱਧਰ ਤੁਹਾਨੂੰ ਦਿਖਾਲਦੇ ਆ ਤੇ ਤੁਸੀਂ ਆਪ ਹੀ ਦੇਖ ਲਓ। ਠੀਕ ਹੈ ਜੀ। ਹਜੇ ਵੀ ਸੰਗਤ ਜਿਹੜੀ ਆਈ ਜਾਂਦੀ ਹੈ, ਜਿਹਨੇ ਰਾਤ ਨੂੰ ਜਿੱਦਾਂ ਮਤਲਬ ਸਵੇਰ ਦਾ ਜਿਹੜਾ ਚੁਪਹਿਰਾ ਸਾਹਿਬ ਕਰਨਾ, ਜਿੱਦਾਂ ਦੂਰ ਵਾਲੀ ਸੰਗਤ ਆ ਉਹ ਆਈ ਜਾਂਦੀ ਹੈ ਸੰਗਤ ਹਜੇ ਵੀ। ਆਹ ਦੇਖੋ ਹੁਣ ਨਾਲ ਨਾਲ ਘੁਮਾ ਕੇ ਦੇਖ ਲਓ। ਆਹ ਵੀਰ ਆਪਣੇ ਦੇਖੋ, ਇਸ ਮੈਂ ਉਧਰੋਂ ਆਇਆ ਸੀਗਾ, ਮੈਂ ਕਿਹਾ ਤੁਹਾਨੂੰ ਦਿਖਾ ਲਈਏ। ਆ ਦੇਖੋ ਸਾਰੇ ਨੌਜਵਾਨ ਆ ਤੇ ਕਈ ਗੱਲਾਂ ਕਰਨ ਲੱਗ ਪੈਂਦੇ, ਦੱਸੋ ਵੀ ਕੀ ਮਾੜਾ ਕੰਮ ਕਰਦੇ ਆ। ਸੰਗਤ ਨੇ ਸਵੇਰ ਨੂੰ ਬਾਣੀ ਪੜ੍ਹਨੀ ਆ, ਉਹਨਾਂ ਦੇ ਲਈ ਇਹ ਸਾਫ਼ ਸਫਾਈਆਂ ਕਰਦੇ ਆ, ਆਪਣੇ ਕਰਮ ਸਵਾਰਦੇ ਆ। ਆਹ ਦੇਖੋ ਆਹ ਸਾਰੇ ਇੱਥੇ ਮਤਲਬ ਸਵੇਰ ਨੂੰ ਸੰਗਤ ਨੇ ਆਉਣਾ। ਆ ਵੀਰ ਆਪਣੇ ਇੱਧਰ ਵੀਰ ਨੂੰ ਪੁੱਛ ਵੀ ਰਹੇ ਨੇ। ਭਾਜੀ ਕਿਹੜਾ ਪਿੰਡ ਆਪਣਾ,
ਕੋਠਾ ਪਿੰਡ ਜੀ, ਡੇਰਾ ਬਾਬਾ ਨਾਨਕ ਲਾਗੇ।
ਕਿੱਥੇ ਪੈਂਦਾ ਜੀ ਇਹ? ਡੇਰਾ ਬਾਬਾ। ਭਾਜੀ ਹਰੇਕ ਸ਼ਨੀਵਾਰ ਆਉਂਦੇ ਜੀ?
ਹਾਂਜੀ ਹਾਂਜੀ ਬਾਬਾ ਜੀ।
ਹੁਣ ਕਿੱਥੇ ਤਾਈਂ ਸੇਵਾ ਕਰਕੇ ਆਉਣੀ ਹੈ?
ਇਹ ਗੁਰੂ ਰਾਮਦਾਸ ਹਸਪੀਟਲ ਦੇ ਗਾੜੀ ਚੌਂਕ ਦੀ।
ਤੇ ਜਿੱਥੇ ਤਾਈਂ ਸੰਗਤ ਨੇ ਸਵੇਰ ਨੂੰ ਬਹਿਣਾ ਤਕਰੀਬਨ ਹੈ ਨਾ ਆਉਣਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇੱਧਰ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ। ਉਹ ਹੈਗੀ ਆਪਣੀ ਜਿਹੜੀ ਸਰਾਂ ਆ ਦੂਜੀ ਭੂਰੀ ਵਾਲਿਆਂ ਦੀ ਸਰਾਂ ਆ ਨਾ, ਹਾਂ ਉਹੀ ਆ। ਉਹ ਦੇਖੋ ਉਹਦੇ ਬਾਹਰ ਤੱਕ ਵੀ ਆ। ਦੇਖੋ ਉਹ ਤੁਹਾਨੂੰ ਹੋਰ ਦਿਖਾ ਦਿੰਦੇ ਇੱਕ। ਉਹ ਦੇਖੋ ਨਾਲ ਨਾਲ ਜਾਪ ਨਾਲ ਨਾਲ ਆਹ ਦੇਖੋ ਜੀ, ਨਾਲ ਨਾਲ ਸਾਰੇ ਚੱਕ ਰਹੇ ਆ ਨੌਜਵਾਨ। ਆਹ ਦੇਖੋ ਆਹ ਦੇਖੋ, ਹੱਥਾਂ ਨਾਲ ਹੀ ਸਾਰੀ ਸਫਾਈ ਕਰਦੇ ਆ ਨੌਜਵਾਨ। ਇਹ ਪਤਾ ਕਿੱਦਾਂ, ਬਾਕੀ ਦਾ ਆਪਾਂ ਸਾਰਾ ਕੁਝ ਦੇਖੀ ਜਾਈਦਾ। ਮੈਂ ਕਿਹਾ ਇਹ ਜਿਹੜੇ ਰਾਤ ਨੂੰ ਜਦੋਂ ਸੇਵਾ ਕਰਦੇ ਹੁੰਦੇ ਆ, ਇਕੱਲੇ ਇਦਾਂ ਨਹੀਂ ਵੀ ਨੌਜਵਾਨ, ਨਾਲ ਭੈਣਾਂ ਵੀ ਲੱਗੀਆਂ। ਤੁਹਾਨੂੰ ਮੈਂ ਦਿਖਾਲਦਾ ਉਹ ਵੀ। ਆਹ ਦੇਖੋ, ਇਹ ਇੱਧਰ ਦੇਖੋ, ਇਹ ਇੱਧਰ ਆ ਨੌਜਵਾਨ ਵੀਰ ਲੱਗੇ ਆ, ਉਧਰ ਦੇਖੋ ਭੈਣ ਵੀ ਲੱਗੀ ਆ। ਮਤਲਬ ਸਾਰੇ ਰਲ ਮਿਲ ਕੇ ਸਵੇਰ ਨੂੰ ਸੰਗਤ ਦੇ ਲਈ ਜਿਹੜੀ ਸਫਾਈ ਆ ਉਹ ਕਰਦੇ ਪਏ ਆ ਇਸ ਵੇਲੇ। ਆ ਦੇਖੋ, ਉੱਥੋਂ ਲੈ ਕੇ ਤੇ ਨਾਲ ਨਾਲ ਜਾਪ ਵੀ ਕਰੀ ਜਾਂਦੇ ਇਹ। ਇਹ ਇਸ ਵੇਲੇ ਅਸੀਂ ਪਹੁੰਚੇ ਹਾਂ ਭੂਰੀ ਵਾਲਿਆਂ ਦੀ ਜਿਹੜੀ ਸਰਾਂ ਆ ਉਹਦੇ ਬਿਲਕੁਲ ਸਾਹਮਣੇ, ਉੱਥੇ ਤੱਕ ਸੰਗਤ ਇੱਦਾਂ ਪਹੁੰਚੀ ਆ ਸਫਾਈਆਂ ਕਰਦੀ ਹੋਈ। ਤੇ ਆਹ ਜਿਹੜੀ ਸੰਗਤ ਉਧਰੋਂ ਆ ਰਹੀ ਆ, ਦੇਖੋ ਵੀਰ ਕਿੱਥੋਂ ਕਿੱਥੋਂ ਦੇਖ ਲਓ ਲੈ ਕੇ ਆਉਂਦਾ। ਉਹ ਪਰਲੇ ਪਾਸੇ ਦੇਖੋ ਤੁਸੀਂ ਸੜਕ ਉਧਰੋਂ ਸਾਫ਼ ਆ ਨਾ, ਤੇ ਆਹ ਦੇਖੋ ਇੱਧਰਲੇ ਪਾਸੋਂ ਹਜੇ ਮਤਲਬ ਸਫਾਈ ਕਰਦੇ ਆ। ਦੇਖੋ ਇਹ ਅੱਜ ਮੈਂ ਤਾਂ ਹੀ ਆਇਆ ਸੀ ਇੱਧਰ, ਮੈਂ ਕਿਹਾ ਤੁਹਾਨੂੰ ਦਿਖਾ ਲਈਏ ਸੀ ਵੀ ਰਾਤ ਦਾ ਵੀ ਜਿਹੜਾ ਸ਼ਨੀਵਾਰ ਰਾਤ ਦੀ ਜਿਹੜੀ ਸਫਾਈ ਚੱਲਦੀ ਹੁੰਦੀ, ਸੇਵਾ ਚੱਲਦੀ ਹੁੰਦੀ ਹੈ ਨਾ, ਉਹਦੇ ਪ੍ਰਤੀ ਦਿਖਾਲਦੇ ਤੁਹਾਨੂੰ। ਮੈਂ ਉਹ ਤੁਹਾਨੂੰ ਦੱਸਣ ਦੇ ਲਈ ਆਏ ਸੀਗੇ। ਤੇ ਅਪੋਲੋ ਫਾਰਮੇਸੀ ਉਹ ਵੀ ਕਰਪਟ ਪਿਆ। ਆ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ, ਮਾੜਾ ਮਾੜਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਦੁਕਾਨਾਂ ਹਜੇ ਵੀ ਲੱਗੀਆਂ ਰਾਤ ਦੇ ਟਾਈਮ ਵੀ। ਆ ਲਓ ਦੇਖ ਲਓ ਜੀ, ਆ ਸਾਰੀਆਂ ਰੇਹੜੀਆਂ ਸਾਰੀਆਂ ਲੱਗੀਆਂ ਆ, ਢਾਬੇ ਢੂਬੇ ਖੁੱਲੇ ਆ ਸਾਰਾ ਕੁਛ। ਉਧਰ ਮਹਾਰਾਜ ਦੇ ਦਰ ਤੇ ਅਟੂਟ ਲੰਗਰ ਵਰਤ ਰਿਹਾ, ਪਰ ਫੇਰ ਵੀ ਜਦੋਂ ਮਤਲਬ ਠੰਡੇ ਠੁੰਡਿਆਂ ਵਾਲੇ ਜੋ ਵੀ ਸਿਸਟਮ ਆ ਨਾ, ਕਿਉਂਕਿ ਨਿਆਣੇ ਨਿੱਕੇ ਨਾਲ ਹੁੰਦੇ ਆ ਤੇ ਨਿਆਣੇ ਕਈ ਵੇਲੇ ਚੀਜ਼ ਚੂਜੀ ਮੰਗਣ ਲੱਗ ਪੈਂਦੇ ਆ। ਦੇਖੋ ਫਰੂਟ ਦੀਆਂ ਦੁਕਾਨਾਂ, ਰਾਤ ਦਾ ਟਾਈਮ ਹੈ ਇਸ ਵੇਲੇ ਬਾਰਾਂ ਵਜੇ ਦੇ ਲਗਭਗ, ਥੋੜਾ ਮੋਟਾ ਉੱਤੇ ਥੱਲੇ ਹੋਊਗਾ। ਤੇ ਇਹ ਉਦੋਂ ਦਾ ਦ੍ਰਿਸ਼ ਤੁਹਾਨੂੰ ਦਿਖਾਲਦੇ ਆ ਰਾਤ ਦਾ ਜਿਹੜਾ ਕੀ ਹੁੰਦਾ ਹਨਾ, ਕਿੱਦਾਂ ਸੇਵਾ ਚੱਲਦੀ ਹੈ। ਤੇ ਰਾਤ ਨੂੰ ਰੱਛ ਪੈਣਾ ਸ਼ੁਰੂ ਹੋ ਗਿਆ। ਅਹ ਜਿਨ੍ਹਾਂ ਨੇ ਆਉਣਾ ਭਾਈ ਆਪਣੇ ਲਈ ਆਉਣਾ, ਤੇ ਉਹ ਤੁਹਾਨੂੰ ਦਿਖਾਲਦੇ ਆ ਹੁਣ। ਮੈਂ ਕਿਹਾ ਚਲੋ ਆਹ ਦੇਖੋ ਉਹ ਬੈਰੀਅਰ ਆ ਗਿਆ ਜੀ। ਆਹ ਉਹ ਬੈਰੀਅਰ ਆ ਜਿਹੜਾ ਅਹ ਮਤਲਬ ਇੱਥੇ ਜੋੜਾ ਘਰ ਹੁੰਦਾ ਲਾਸਟ, ਇੱਥੋਂ ਗਾਂਹ ਨਹੀਂ ਲੰਘਣ ਦਿੰਦੇ ਆ ਮੋਟਰਸਾਈਕਲ ਸਵੇਰ ਨੂੰ ਹਨਾ। ਪਰ ਇਸ ਵੇਲੇ ਦੇਖ ਲਓ ਸੰਗਤ ਘਰਾਂ ਨੂੰ ਵੀ ਜਾਣ ਡਈ ਆ ਤੇ ਆਪਣੇ ਆਪਣੇ ਜਿੱਦਾਂ ਮਤਲਬ ਇੱਥੇ ਲਾਗੇ ਛਾਗੇ ਰਿਹਾਇਸ਼ ਵੀ ਕੀਤੀ ਹੁੰਦੀ ਹੈ ਨਾ। ਤੁਸੀਂ ਹੋਰ ਦੇਖੋ ਅਹ ਸਬਜ਼ੀ ਮੰਡੀ ਜਿਹੜੀ ਹੈ ਨਾ, ਆਹ ਦੇਖੋ ਸਬਜ਼ੀ ਮੰਡੀ ਖੁੱਲੀ ਆ। ਸਬਜ਼ੀ ਮੰਡੀ ਦੇ ਵਿੱਚ ਵੀ ਦੇਖੋ ਆ ਜਿੱਦਾਂ ਮਤਲਬ ਇਹ ਰੇਹੜੀਆਂ ਲੱਗੀਆਂ ਆ, ਸੰਗਤ ਦਾ ਪ੍ਰਸ਼ਾਦ ਲੈ ਕੇ ਜਾਂਦੀ ਹੈ ਨਾ। ਆਹ ਦੇਖੋ ਸੇਬ ਵਗੈਰਾ ਸਾਰਾ ਕੁਝ ਉੱਦਾਂ ਹੀ ਆ। ਰਾਤ ਦਾ ਟਾਈਮ ਹੈ ਜੀ, ਰਾਤ ਵੇਲੇ ਵੀ ਅੰਮ੍ਰਿਤਸਰ ਵਿੱਚ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਲਾਗੇ ਛਾਗੇ ਤਾਂ ਦਿਨ ਚੜ੍ਹਿਆ ਪਿਆ ਇਸ ਵੇਲੇ।
ਚਲੋ ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਵੀ ਰਾਤ ਦਾ ਦ੍ਰਿਸ਼ ਤੁਹਾਨੂੰ ਕਿੱਦਾਂ ਦਾ ਲੱਗਾ। ਮੇਰੇ ਮਨ 'ਚ ਕਿੰਨੇ ਦਿਨਾਂ ਦਾ ਸੀ ਵੀ ਇਹ ਦ੍ਰਿਸ਼ ਵੀ ਤੁਹਾਨੂੰ ਦਿਖਾ ਲੈਣਾ ਵੀ ਰਾਤ ਨੂੰ ਕਿੱਦਾਂ ਮਤਲਬ ਸੰਗਤ ਸੇਵਾ ਕਰਦੀ ਹੁੰਦੀ। ਚਲੋ ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।